ਸੰਗਰੂਰ ਦੀ ਟਰੱਕ ਯੂਨੀਅਨ ਇੱਕ ਵਾਰ ਫਿਰ ਚਰਚਾ ਦੇ ਵਿੱਚ ਆਈ ਹੈ। ਸੰਗਰੂਰ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਦਾਅਵੇਦਾਰੀ ਦਿਖਾਈ ਗਈ ਹੈ। ਜਿਸ ਤਰ੍ਹਾਂ ਹੀ ਨਵ ਨਿਯੁਕਤ ਪ੍ਰਧਾਨ ਹਾਰ ਪਾ ਟਰੱਕ ਯੂਨੀਅਨ ਵਿੱਚ ਪਹੁੰਚਿਆ ਤਾਂ ਟਰੱਕ ਆਪਰੇਟਰਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ। ਮੀਡੀਆ ਨਾਲ ਗੱਲ ਕਰਦੇ ਟਰੱਕ ਆਪਰੇਟਰਾਂ ਨੇ ਕਿਹਾ ਕਿ ਸਾਡੇ ਉੱਤੇ ਧੱਕੇ ਨਾਲ ਪ੍ਰਧਾਨ ਥੋਪਿਆ ਜਾ ਰਿਹਾ ਹੈ, ਸਾਨੂੰ ਪ੍ਰਧਾਨ ਦੀ ਲੋੜ ਨਹੀਂ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਸੰਗਰੂਰ ਪ੍ਰਸ਼ਾਸਨ ਉੱਤੇ ਧੱਕਾ ਕਰਨ ਦੇ ਵੀ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਜਿਸ ਵਿਅਕਤੀ ਨੂੰ ਪ੍ਰਧਾਨ ਲਗਾਇਆ ਜਾ ਰਿਹਾ ਉਸ ਨੂੰ ਨਾ ਤਾਂ ਅਸੀਂ ਜਾਣਦੇ ਹਾਂ, ਨਾ ਹੀ ਉਸ ਦੀ ਕੋਈ ਗੱਡੀ ਸਾਡੀ ਯੂਨੀਅਨ ਦੇ ਵਿੱਚ ਹੈ। ਉਹਨਾਂ ਨੇ ਸੰਗਰੂਰ ਤੋਂ ਵਿਧਾਇਕ ਉੱਤੇ ਵੀ ਦੋਸ਼ ਲਗਾਏ ਕਿ ਵਿਧਾਇਕਾਂ ਵੱਲੋਂ ਸਾਡੇ ਨਾਲ ਧੱਕੇਸ਼ਾਹੀ ਕਰਵਾਈ ਜਾ ਰਹੀ ਹੈ ਕਿ ਸਾਡੇ ਵੱਲੋਂ ਸਰਾਸਰ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਸਾਡੇ ਨਾਲ ਇਸ ਤਰ੍ਹਾਂ ਧੱਕਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਦਾ ਖਮਿਆਜਾ ਭੁਗਤਣਾ ਪਵੇਗਾ।
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਕੀ ਮਸਲਾ, ਕਿਹਦੇ ਖਿਲਾਫ ਨਾਅਰੇਬਾਜ਼ੀ ਤੇ ਕੀ ਗੱਲਬਾਤ?
ਅਸੀਂ ਆਮ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਲਗਾ ਰਹੇ ਹਾਂ ਜੀ। ਉਹਨਾਂ ਨੇ ਧੱਕੇ ਨਾਲ ਸਾਡੇ ਅੱਜ ਪ੍ਰਧਾਨ ਜੋ ਥੋਪਿਆ ਹੈ, ਅਸੀਂ ਉਹਨੂੰ ਨਹੀਂ ਮੰਨਦੇ। ਪਹਿਲਾਂ ਕਾਂਗਰਸ ਦੇ ਦੌਰ 'ਚ ਵੀ ਵਿਜੇਂਦਰ ਸਿੰਗਲਾ ਨੇ ਪ੍ਰਧਾਨ ਥੋਪੇ ਤੀ, ਉਹ ਅੱਜ ਦੇਖ ਲਓ ਜੀ ਕਿੱਥੇ ਨੇ, ਉਹ ਤੁਹਾਨੂੰ ਦਿਖਦੇ ਨੇ ਕਿਤੇ? ਐਤਕੀ ਅਸੀਂ ਇਹਨਾਂ ਨੂੰ ਬਣਾਇਆ ਤੀ, ਆਮ ਪਾਰਟੀ ਨੂੰ ਲੋਕਾਂ ਨੇ ਚੁਣਿਆ ਤੀ ਵੀ ਸਾਡਾ ਕੁਝ ਫਾਇਦਾ ਕਰਨਗੇ, ਪਰ ਨਹੀਂ, ਸਾਡੇ ਨਾਲ ਉਦੋਂ ਵੀ ਮਾੜਾ ਵਿਵਹਾਰ ਕਰ ਰਹੇ ਨੇ। ਆਉਂਦੇ ਸਮੇਂ 'ਚ ਤੁਹਾਨੂੰ ਨਰਿੰਦਰ ਕੌਰ ਭਰਾਜ ਵੀ ਨਹੀਂ ਦਿਖੇਗੀ, ਕਿਉਂਕਿ ਸਾਡੇ ਲੋਕਾਂ ਦਾ ਇਕੱਠ ਹੈ। ਘੱਟ ਤੋਂ ਘੱਟ ਵੀਹ ਪੱਚੀ ਹਜ਼ਾਰ ਵੋਟ ਸਾਡੇ ਯੂਨੀਅਨ ਦੇ ਅਦਾਰੇ 'ਚ ਆਉਂਦੀ ਹੈ, ਜੋ ਕਿ ਉਹਦੇ ਬਿਲਕੁਲ ਖਿਲਾਫ ਹਾਂ ਅਸੀਂ। ਸਾਨੂੰ ਉਹ ਮਾਰ ਕੇ ਤਾਂ ਅੰਦਰ ਕਿਸੇ ਨੂੰ ਚੁਣ ਕੇ ਭੇਜ ਸਕਦੇ ਨੇ, ਪਰ ਅਸੀਂ ਕਿਸੇ ਨੂੰ ਨਹੀਂ ਮੰਨਦੇ। ਸਾਡੀ ਇਲੈਕਸ਼ਨ ਕਰਾਵੇ, ਬੱਲੇ ਬੱਲੇ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ, ਨਹੀਂ ਅਸੀਂ ਮਰੇ ਪਿਆ, ਸਾਨੂੰ ਹੋਰ ਮਾਰ ਕੇ ਨਾ ਅੰਦਰ ਜਾਣਾ ਜੇ ਜਾ ਸਕਦੇ।
ਕੀ ਕਿਹਦੇ ਵੱਲੋਂ ਅ, ਕੀਤੀ ਜਾ ਰਹੀ ਹੈ ਧੱਕੇਸ਼ਾਹੀ ਤੇ ਕਿਹਨੂੰ ਪ- ਕਿਹਨੂੰ ਪ੍ਰਧਾਨ ਬਣਾਇਆ ਜਾ ਰਿਹਾ?
ਨਰਿੰਦਰ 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 ਕੌਰ ਭਰਾਜ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ। ਜੋ ਰੂਪਾ ਹੇੜੀ ਦਾ ਬੰਦਾ ਹੈ, ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਜੀ। ਉਹ ਸਾਡੇ ਏਰੀਏ ਦਾ ਵੀ ਨਹੀਂ, ਬਲਕਿ ਅਸੀਂ ਜਾਣਦੇ ਵੀ ਨਹੀਂ ਜਿਹਨੂੰ ਬਣਾਤਾ ਜੀ। ਉਹਨੂੰ ਅਸੀਂ ਨਹੀਂ ਚਾਹੁੰਦੇ ਜੀ। ਉਹਦੇ ਲਵੇ ਕੋਈ ਗੱਡੀ ਨਹੀਂ, ਕੋਈ ਅਧਿਕਾਰ ਨਹੀਂ, ਸਰਕਾਰ ਦਾ ਵੀ ਅਧਿਕਾਰ ਨਹੀਂ ਬਣਦਾ ਜੀ। ਪ੍ਰਾਈਵੇਟ ਅਦਾਰਾ ਇਹ, ਕੋਈ ਸਰਕਾਰੀ ਅਦਾਰਾ ਤਾਂ ਹੈ ਨਹੀਂ। ਇਹ ਸਾਡਾ ਆਪਦਾ ਅਦਾਰਾ ਹੈ, ਆਪਦਾ ਭਾਈਚਾਰਾ ਹੈ। ਇਹ ਤੇ ਵੀ ਸਾਨੂੰ ਕੋਈ ਸਰਕਾਰੀ ਫੰਡ ਨਹੀਂ ਆਉਂਦਾ ਵੀ ਅਸੀਂ ਉਹਨਾਂ ਤੋਂ ਕੋਈ ਸਾਡੇ ਤੇ ਧੱਕੇ ਨਾਲ ਚੀਜ਼ ਥੋਪ ਰਹੇ ਨੇ। ਅਸੀਂ ਉਹਨਾਂ ਨੂੰ ਨਹੀਂ ਮੰਨਦੇ ਜੀ। ਸਾਨੂੰ ਮਾਰ ਕੇ ਲੰਘਦੇ ਨੇ, ਲੰਘ ਜਾਣ ਜੀ, ਪਰ ਅਸੀਂ ਨਹੀਂ ਮੰਨ ਸਕਦੇ।
ਮੇਰਾ ਨਾਮ ਹੈ ਕਾਕਾ ਸਿੰਘ, ਪਿੰਡ ਚੱਕ ਸੇਖਵਾਂ। ਅੱਜ ਜੋ ਹੋਇਆ, ਸਾਡੇ ਧੱਕੇ ਨਾਲ ਪ੍ਰਧਾਨਗੀ ਦਾ ਮਤਾ ਮਤ ਕੇ ਪਾਉਣ ਬਣਾਉਣ ਵਾਸਤੇ ਆਏ ਸੀਗੇ, ਉਹਦੇ ਵਿੱਚ ਸਾਡੀ ਖਿੱਚਧੂਹ ਹੋਈ, ਅਸੀਂ ਧੱਕੇ ਮਾਰ ਕੇ ਉਹਨਾਂ ਨੂੰ ਬਾਹਰ ਕੱਢਿਆ। ਸਾਡੇ ਦਫ਼ਤਰ ਦੇ ਗੇਟ ਤੇ ਆ ਕੇ ਮੇਰਾ ਗਲ ਉਹਨੇ, ਇੱਕ ਮੁੰਡਾ ਹੈ ਜਿਹਦੇ ਹਰੇ ਰੰਗ ਦੀ ਟੀ-ਸ਼ਰਟ ਪਾਈ ਹੋਈ ਸੀ, ਉਹਨੇ ਫੜਿਆ, ਇਤਨੇ ਪਿੱਛੋਂ ਧੱਕਾ ਮਾਰਿਆ ਕਿਸੇ ਨੇ, ਤਾਂ ਉਹਨੇ ਮੇਰਾ ਗਲ ਛੱਡਿਆ ਤੇ ਬਾਅਦ ਚ ਉਹਨੇ ਜਾ ਕੇ ਗਾਹਾਂ ਕਹੀ ਚੱਕ ਲਈ ਵੀ ਮੈਂ ਕਹੀ ਮਾਰੂੰਗਾ, ਪਰ ਉਹ ਮਗਰ ਲੋਕਾਂ ਨੇ ਲਲਕਾਰਾ ਮਾਰਤਾ, ਭੱਜ ਗਏ ਉਹ ਕਹੀ ਛੱਡ ਕੇ।
ਮਿੱਠੂ ਜੀ, ਕੀ ਉਸ ਸਮੇਂ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਅਧਿਕਾਰੀ ਨਹੀਂ ਸੀ?
ਨਾ, ਕੋਈ ਕੋਈ ਪ੍ਰਸ਼ਾਸਨ ਕੁਛ ਨਹੀਂ ਸੀ, ਅਸੀਂ ਆਪ ਹੀ ਸੀਗੇ, ਆਪਦੇ ਮੈਂਬਰ ਜਿਹੜੇ ਸਾਡੇ ਹੈਗੇ ਨੇ ਉਹੀ ਸੀਗੇ ਇੱਥੇ।
ਕੀ ਕਿਹਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ?
ਹਾਂ, ਇਹਦੇ ਪ੍ਰਸ਼ਾਸਨ ਹੈ ਉੱਪਰ ਦੇਖੋ ਜੀ, ਕੋਈ ਗੌਰਮੈਂਟ ਕਰਾਉਂਦੀ ਹੈ ਜੀ, ਕੌਣ ਕਰਾਉਂਦਾ ਇਹ ਸਾਨੂੰ ਨਹੀਂ ਪਤਾ ਹੈ। ਵੀ ਸਾਡਾ ਜਿਹੜਾ ਭਾਈਚਾਰਾ ਇਹ ਭਾਈਚਾਰੇ ਦੇ ਵਿੱਚ ਹੀ ਰਹੇ ਸਾਡਾ। ਜੋ ਵੀ ਸਾਡਾ ਕੋਈ ਪ੍ਰਧਾਨ ਬਣਨਾ ਚਾਹੁੰਦਾ ਸਾਡੇ ਭਾਈਚਾਰੇ 'ਚੋਂ ਹੋਵੇ। ਅਸੀਂ ਤਾਂ ਇਹ ਚਾਹੁੰਦੇ ਹਾਂ, ਬਾਹਰੋਂ ਧੱਕੇਸ਼ਾਹੀ ਨਾਲ ਅਸੀਂ ਕੋਈ ਮੰਨਦੇ।
ਕਿੱਥੋਂ ਆਈ ਮੁੰਡਾ ਜਿਹਨੂੰ ਬਣਾਉਣਾ ਚਾਹੁੰਦੇ ਨੇ?
ਕੋਈ ਇੱਧਰ ਪਿੰਡ ਸੁਣੀਦਾ ਜੀ, ਭਵਾਨੀਗੜ੍ਹ ਦਾ ਏਰੀਆ, ਇੱਕ ਧੂਰੀ ਦਾ ਏਰੀਆ, ਰੂਪਾ ਏਰੀਆ ਕੋਈ ਪਿੰਡ ਹੈ ਉਹਦਾ।
ਧੂਰੀ ਦਾ ਏਰੀਆ, ਰੂਪਾ ਜੀ।
ਅਸੀਂ ਨਹੀਂ ਉਹਨੂੰ ਜਾਣਦੇ, ਸਾਡੇ 'ਚ ਉਹਦੀ ਗੱਡੀ ਨਹੀਂ, ਸਾਡਾ ਆਪਰੇਟਰ ਨਹੀਂ, ਅਸੀਂ ਉਹਨੂੰ ਨਹੀਂ ਲਾਇਕ ਕਰਦੇ।
ਜੈ ਕੁਮਾਰ।
ਸੰਜੇ, ਕੀ ਗੱਲਬਾਤ ਆ? ਤੁਸੀਂ ਲਾ ਕ- ਕਾਫੀ ਲੰਮੇ ਸਮੇਂ ਤੋਂ ਟਰੱਕ ਯੂਨੀਅਨ ਦੇ ਨਾਲ ਜੁੜੇ ਹੋਏ ਹੋ, ਅਹ ਕੀ ਹੋਇਆ ਤੇ ਕਿਹਦੇ ਵੱਲੋਂ ਕੀ ਕਰਾਇਆ ਜਾ ਰਿਹਾ?
ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰਾ ਰਿਹਾ ਪੂਰਾ, ਜਿੰਨਾ ਕਹਿ ਦੋ। ਅਸੀਂ ਚਾਹੁੰਦੇ ਨਹੀਂ, ਪਰ ਉਹਨਾਂ ਦਾ ਧੱਕਾ ਕਿਸੇ ਵੀ ਤਰੀਕੇ ਨਹੀਂ ਕਬੂਲ ਹੋਣ ਦੇਵਾਂਗੇ।
ਹੂੰ
ਪ੍ਰਧਾਨ ਉਹਨਾਂ ਨੇ ਹਾਰ ਪਾ ਲਏ ਸੀਗੇ, ਅਸੀਂ ਵਿਰੋਧ ਕਰਕੇ ਬਾਹਰ ਕੱਢਤੇ।
ਹੂੰ
ਮਤਲਬ ਸਾਡੇ ਨਾਲ ਹੱਥੋਂ ਪਾਈ ਵੀ ਕੀਤੀ ਆ, ਮਤਲਬ ਮਤਲਬ ਮੇਰੇ ਨਾਲ ਫੁੱਲ ਕੀਤੀ ਹੈ।
ਹੂੰ
ਇੱਕ ਇੱਥੇ ਮਿੱਠੂ ਆ ਜੱਠਿਆਂ ਦਾ, ਉਹਦੇ ਨਾਲ ਧੱਕਾ ਕੀਤਾ, ਉਹਦਾ ਗਲਾ ਘੋਟ ਲਿਆ ਸੀ। ਮਤਲਬ ਉਹ ਗੁੰਡੇ ਲੈ ਕੇ ਆਏ ਤੇ ਮਤਲਬ ਮਾਰਨ ਵਾਸਤੇ ਗੁੰਡੇ ਲੈ ਕੇ ਆਏ ਸੀਗੇ। ਮਤਲਬ ਤੁਸੀਂ ਇਹ ਸਮਝ ਲਓ ਕਿ ਇੱਕ ਮਤਲਬ ਉਹ ਮਰਿਆ ਨਹੀਂ ਬੰਦਾ, ਇੱਥੇ ਹਾਜ਼ਰ ਆ ਇਸ ਟਾਈਮ। ਜਿੰਨਾ ਕਹਿ ਦੋ ਸਾਨੂੰ ਇਹ ਧਮਕੀ ਦੇ ਕੇ ਗਏ, ਅਸੀਂ ਫੇਰ ਆਉਂਦੇ ਆ। ਹਵਾਬਾਜੀ ਸਾਡੇ ਤੇ ਇੰਨੀ ਹੋ ਜਾਂਦੀ ਹੈ।
ਕਿਹਦੇ ਵੱਲੋਂ ਕੀਤੀ ਗਈ ਹੈ?
ਇਹ ਮਤਲਬ ਪ੍ਰਸ਼ਾਸਨ ਹੈ ਭਰਾ ਆ, ਮਤਲਬ ਇਹ ਸਾਡੇ ਤੇ ਥੋਪ ਰਹੀ ਆ ਧੱਕਾ।
ਜਸਮੇਲ ਸਿੰਘ ਜੀ।
ਜਸਮੇਲ ਜੀ, ਇੱਕ ਮਸਲਾ ਕੀ ਆ ਅਹ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਹਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਕੀ ਗੱਲਬਾਤ ਆ?
ਨਾਅਰੇਬਾਜ਼ੀ ਜੀ, ਇਹ ਸਾਡੇ ਜਿਹੜੇ ਹੁਣ ਐਮਐਲਏ ਨੇ ਮੌਕੇ ਦੇ ਹੁਣ ਇਸ ਟਾਈਮ ਨਰਿੰਦਰ ਕੌਰ ਭਰਾਜ, ਇਹ ਸਾਡੇ ਨਾਲ ਧੱਕਾ ਕਰਾ ਰਹੀ ਹੈ। ਬੰਦਾ ਇਹਨਾਂ ਨੇ ਘੱਲਤਾ, ਜਿਹੜਾ ਬੰਦਾ ਸਾਡੇ ਇੱਥੇ ਆਪਰੇਟਰ ਨਹੀਂ ਹੈ, ਉਹ ਬੰਦੇ ਨੂੰ ਇਹਨਾਂ ਨੇ ਆ ਕੇ ਮਤਲਬ ਪਹਿਲਾਂ ਤਾਂ ਮੈਂਬਰ ਬਣਾਉਣਾ ਚਾਹਿਆ, ਅਸੀਂ ਮੈਂਬਰ ਨਹੀਂ ਹੁਣ ਮੰਨਿਆ, ਭਜਾਤਾ।
ਹੂੰ
ਹੁਣ ਅੱਜ ਉਹ ਕੁਰਸੀ ਤੇ ਬਿਠਾਉਣ ਵਾਸਤੇ ਆਏ ਸੀ, ਸਾਨੂੰ ਫੇਰ ਵੀ ਧੱਕੇ ਮਾਰ ਕੇ ਭਜਾਤਾ।
ਹੂੰ
ਕੋਈ ਚੀਜ਼ ਨੂੰ ਮੰਨਦੇ ਨਹੀਂ। ਕੱਲ੍ਹ ਨੂੰ ਕੋਈ ਪ੍ਰਸ਼ਾਸਨ ਆ ਕੇ ਸਾਡੇ ਨਾਲ ਇੱਥੇ ਧੱਕੇਸ਼ਾਹੀ ਕਰਦਾ, ਸਾਨੂੰ ਮਾਰ ਕੇ ਤਾਂ ਗਾਹਾਂ ਲੰਘ ਜੇ, ਪਰ ਅਸੀਂ ਹੁਣ ਉਹ ਕੰਮ ਨਹੀਂ ਹੋਣ ਦਿੰਦੇ।
ਹੂੰ ਹੂੰ ਠੀਕ ਹੈ।
ਮਰੇ ਤਾਂ ਪਹਿਲਾਂ ਹੀ ਹੋਇਆ ਜੀ।
ਤੇ ਹੁਣ ਅ, ਜਿੰਦਾ ਲਗਾ ਦਿੱਤਾ ਗਿਆ ਗੇਟ ਨੂੰ, ਕੀ ਕਿਸੇ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ?
ਨਹੀਂ, ਸਾਡਾ ਕੋਈ ਭਰਾ, ਭੈਣ ਭਰਾ ਸਾਡਾ ਜਿਹੜਾ ਆਪਦਾ, ਉਹ ਤਾਂ ਆ ਸਕਦਾ, ਪਰ ਇਹਨਾਂ ਨੂੰ ਜਿਹੜਾ ਸਾਡੇ ਖਿਲਾਫ ਆ ਉਹਨੂੰ ਨਹੀਂ ਅਸੀਂ ਆਉਣ ਦਿੰਦੇ।
ਹੂੰ ਹੂੰ
ਜਿਹੜਾ ਸਾਡੇ ਖਿਲਾਫ ਆ, ਸਾਡੇ ਜਿਹੜੇ ਆਪਰੇਟਰ ਨੇ, ਉਹ ਸਾਡੇ ਆ ਜਾ ਸਕਦੇ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ ਇਹਦੇ ਵਿੱਚ, ਸਾਡੀਆਂ ਵੋਟਾਂ ਪਾਈਆਂ ਜਾਣ,
ਸਾਡੇ ਵੋਟਾਂ ਪਵਾ ਕੇ ਕਰੋ।
ਸਾਡੀਆਂ ਵੋਟਾਂ ਪਾਉਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਅੱਜ ਟਰੱਕ ਯੂਨੀਅਨ ਦੇ ਵਿੱਚ ਧੱਕਾ ਕੀਤਾ ਗਿਆ ਹੈ, ਜਿਹੜਾ ਪ੍ਰਧਾਨ ਦੀ ਚੋਣ ਕੀਤੀ ਗਈ ਹੈ? ਆਪਰੇਟਰਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਸਰਾਸਰ ਪਿਛਲੀ ਸਰਕਾਰ ਵੇਲੇ ਵੀ ਤੇ ਇਸ ਵਾਰ ਵੀ ਧੱਕਾ ਹੋਇਆ।
ਲੋਕਤੰਤਰ ਦਾ ਪਾਠ ਪੜ੍ਹਾਉਣ ਵਾਲੀ ਜਿਹੜੀ ਹੈ ਸਭ ਤੋਂ ਵੱਡਾ ਰੌਲਾ ਪਾਉਣ ਵਾਲੀ ਆਮ ਆਦਮੀ ਪਾਰਟੀ। ਅੱਜ ਜੇ ਤੁਸੀਂ ਦੇਖੋ, ਚਾਹੇ ਸੰਗਰੂਰ ਹੈ, ਚਾਹੇ ਭਵਾਨੀਗੜ੍ਹ ਹੈ, ਦੋਨੇ ਯੂਨੀਅਨਸ, ਚਾਹੇ ਤੁਸੀਂ ਭਵਾਨੀਗੜ੍ਹ ਦੀ ਮਿਊਨਿਸਪਲ ਕਮੇਟੀ ਲਾ ਲਓ ਜਾਂ ਜਿੰਨੇ ਵੀ ਅਦਾਰੇ ਨੇ, ਉੱਥੇ ਸਾਡੇ ਮਾਣਯੋਗ ਜਿਹੜੀ ਐਮ ਐਲ ਏ ਸੰਗਰੂਰ ਬੀਬਾ ਨਰਿੰਦਰ ਕੌਰ ਭਰਾਜ, ਜਿਹੜੀ ਬੜੇ ਵੱਡੇ ਲੋਕਾਂ ਨੂੰ ਬੜੇ ਵੱਡੇ ਵੱਡੇ ਸਬਜ਼ ਬਾਗ ਦਿਖਾਏ, ਇਹਨਾਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਭਗਵੰਤ ਮਾਨ ਜੀ ਨੇ ਬੜੇ ਸਬਜ਼ ਬਾਗ ਦਿਖਾਏ ਕਿ ਸਰਕਾਰ ਜਿਹੜੀ ਹੈ ਲੋਕਾਂ ਦੇ ਵਿੱਚ ਚੱਲੂਗੀ, ਇਲੈਕਸ਼ਨ ਹੋਇਆ ਕਰੂਗੀ ਤੇ ਨਾਲ ਹੀ ਲੋਕਾਂ ਜਿਹੜੇ ਭ੍ਰਿਸ਼ਟ ਹੋਣਗੇ ਉਹਨਾਂ ਨੂੰ ਅੰਦਰ ਦੇਵਾਂਗੇ। ਬਹੁਤ ਵੱਡਾ, ਬਹੁਤ ਪਤਾ ਨਹੀਂ ਕੀ ਕੁਛ ਝੂਠ ਦਾ ਪਲੰਦਾ ਪਰੋ- ਪਰੋਸਿਆ ਗਿਆ। ਪਰ ਅੱਜ ਲੋਕਤੰਤਰ ਦੀਆਂ ਧੱਜੀਆਂ ਜਿੰਨੀਆਂ ਆਮ ਆਦਮੀ ਪਾਰਟੀ ਵੱਲੋਂ ਉਡਾਈਆਂ ਜਾ ਰਹੀਆਂ ਨੇ, ਇੰਨੀਆਂ ਅੱਜ ਤੱਕ ਸੱਤਰ ਸਾਲਾਂ ਦਾ ਜਿਹੜਾ ਰੌਲਾ ਪਾਉਂਦੇ ਨੇ, ਇਹ ਸੱਤਰ ਸਾਲਾਂ 'ਚ ਕਦੇ ਨਹੀਂ ਹੋਈਆਂ। ਤੇ ਇਹ ਉਹ ਲੋਕ ਨੇ ਜਿਹੜੇ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਜਿਹੜੇ ਪਹਿਲਾਂ ਵਾਲੇ ਸੀ, ਚਾਹੇ ਸਿੰਗਲਾ ਸਾਹਿਬ, ਉਹਨਾਂ ਦੇ ਸਮੇਂ ਤੇ ਵੀ ਇਹੀ ਹੁੰਦਾ ਰਿਹਾ, ਤੇ ਪਰ ਨਾਲ ਹੀ ਅੱਜ ਇਹ ਕਹਿੰਦੇ ਸੀ ਕਿ ਜਦੋਂ ਇਲੈਕਸ਼ਨ ਆਊਗੀ, ਸਰਕਾਰ ਸਾਡੀ ਆਊਗੀ ਤਾਂ ਅਸੀਂ ਇਲੈਕਸ਼ਨ ਕਰਾ ਕੇ ਜਿਹੜਾ ਉਹ ਪ੍ਰਧਾਨਗੀ ਦੀ ਚੋਣ ਕਰਾਇਆ ਕਰਾਂਗੇ। ਪਰ ਮੈਂ ਇੱਥੇ ਦੱਸਣਾ ਚਾਹੁੰਦਾ, ਅਕਾਲੀ ਦਲ ਦੀ ਸਰਕਾਰ 'ਚ ਬਕਾਇਦਾ ਚੋਣਾਂ ਹੁੰਦੀਆਂ ਰਹੀਆਂ ਨੇ ਤੇ ਅੱਜ ਇਹ ਸਰਕਾਰ ਦੇ ਵਿੱਚ ਕੋਈ ਵੀ ਇਹੋ ਜਿਹਾ ਪਤਾ ਨਹੀਂ ਕਿਹੜਾ ਡਰ ਹੈ। ਵੋਟਾਂ ਦੀ, ਲੋਕਤੰਤਰ ਦੀ ਰਾਜਨੀਤੀ ਕਰੋ, ਲੋਕਤੰਤਰ ਦੀ ਗੱਲ ਕਰੋ ਤੇ ਤੁਸੀਂ ਵੋਟਾਂ ਪਾਓ, ਜਿਹੜਾ ਜਿੱਤੂਗਾ ਪਤਾ ਲੱਗ ਜੂਗਾ। ਪਰ ਅੱਜ ਪ੍ਰਸ਼ਾਸਨ ਦੇ ਜ਼ੋਰ ਨਾਲ ਤੇ ਦੂਜਾ ਆਪਣੇ ਜਿਹੜਾ ਬਾਨਵੇਂ ਐਮ ਐਲ ਏ, ਜਿਹੜੇ ਮੈਂ ਹਮੇਸ਼ਾ ਕਹਿਣਾ ਗੂੰਗੇ ਤੇ ਬੋਲੇ ਬਾਨਵੇਂ ਐਮ ਐਲ ਏ, ਇਹਨਾਂ ਦਾ ਇੱਕੋ ਇੱਕ ਕੰਮ ਰਹਿ ਗਿਆ ਕਿ ਧੱਕੇਸ਼ਾਹੀ ਕਰਕੇ ਪੈਸੇ ਨੂੰ ਕਮਾਉਣਾ, ਆਪਣੇ ਚਹੇਤਿਆਂ ਨੂੰ ਉਹ ਕੁਰਸੀਆਂ ਤੇ ਬਿਠਾਉਣਾ। ਇਹ ਕੰਮ ਅੱਜ ਉਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਬਹੁਤ ਹੀ ਮੰਦਭਾਗਾ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਇਹਦਾ ਜਵਾਬ ਜ਼ਰੂਰ ਮਿਲੂ।
ਗੋਲਡੀ, ਜੇ ਗੱਲ ਕਰੀ ਜਾਵੇ ਕਿ ਪਹਿਲੀ ਵਾਰ ਕੋਈ ਮੁੱਦਾ ਨਹੀਂ ਆ, ਪਿਛਲੀ ਵਾਰ ਭਵਾਨੀਗੜ੍ਹ ਵੀ ਇੱਕ ਐਸਾ ਮੁ- ਮੁੱਦਾ ਦੇਖਣ ਨੂੰ ਮਿਲਿਆ ਸੀ।
ਹਾਂ, ਦੇਖੋ, ਚਾਹੇ ਉਹ ਭਵਾਨੀਗੜ੍ਹ ਹੈ, ਪਹਿਲਾਂ ਜੇ ਭਵਾਨੀਗੜ੍ਹ ਯੂਨੀਅਨ ਦੀ ਗੱਲ ਕਰ ਲਓ, ਉਹ ਤੋਂ ਬਾਅਦ ਤੁਸੀਂ ਭਵਾਨੀਗੜ੍ਹ ਮਿਊਨਿਸਪਲ ਕਮੇਟੀ ਦੇ ਵਿੱਚ ਇੱਕ ਚੀਜ਼ ਦੇਖੋ, ਪ੍ਰਧਾਨ ਤੇ ਚੋਣ ਤੇ ਰੋਕ ਲੱਗਿਆ, ਪਹਿਲੀ ਵਾਰੀ ਹੋਇਆ ਕਿ ਵਾਈਸ ਪ੍ਰਧਾਨ ਦੀ ਚੋਣ ਹੋਣ ਲੱਗੀ ਹੈ ਤੇ ਐਮਐਲਏ ਉਹਦੇ 'ਚ ਵੋਟ ਪਾ ਰਹੀ ਹੈ। ਤੇ ਨਾਲ ਇਹ ਵੀ ਹੋਇਆ ਕਿ ਉਹ ਜਿਹੜਾ ਮਤਾ ਪਿਆ ਹੋਇਆ ਸੀ, ਜਿਹੜਾ ਇੱਕ ਪਾਸੇ ਅੱਠ ਬੰਦੇ, ਇੱਕ ਪਾਸੇ ਛੇ ਬੰਦੇ, ਤੇ ਛੇ ਬੰਦਿਆਂ ਵਾਲੇ ਨੂੰ ਵਾਈਸ ਪ੍ਰਧਾਨ ਬਣਾ ਕੇ ਇਹਨਾਂ ਨੇ ਕੁਰਸੀ ਤੇ ਬਿਠਾਇਆ। ਇਹ ਤੋਂ ਮਾੜਾ ਮੈਂ ਕਹਿੰਦਾ ਹਾਲਾਤ ਕਦ ਨਹੀਂ ਹੋ ਸਕਦੇ। ਲੋਕਤੰਤਰ ਦਾ ਜੇ ਕੋਈ ਵੱਡਾ ਘਾਣ ਕਰ ਰਿਹਾ ਤਾਂ ਉਹ ਇਹ ਆਮ ਆਦਮੀ ਪਾਰਟੀ।